ਸੱਤ ਅੱਠ ਸਾਲ ਹੋ ਗਏ ਸੀ ਕਮਲਾ ਹੋ ਕੇ ਸੜਕਾਂ ਤੇ, ਮੈਂਟਲੀ Upset ਹੋ ਕੇ ਸੜਕਾਂ ਤੇ ਘੁੰਮਦਾ ਫਿਰਦਾ ਸੀ। ਇਹ ਵੀਰ ਦਾ ਪਰਿਵਾਰ ਕਿਸੇ ਟਾਈਮ ਬੜਾ ਤਕੜਾ ਮਸ਼ਹੂਰ ਵੈਦ ਸੀ, ਇਹਦੇ ਫਾਦਰ ਸਾਹਿਬ ਮਸ਼ਹੂਰ ਹਕੀਮ ਸੀ। ਅੰਮ੍ਰਿਤ ਧਾਰੇ ਦੀਆਂ ਗੋਲੀਆਂ ਵੇਚਦਾ ਇਹ ਨੌਜਵਾਨ ਕਦੋਂ ਕਮਲਾ ਹੋ ਗਿਆ, ਲੋਕਾਂ ਦੇ ਦੇਖਦੇ ਦੇਖਦੇ ਹੀ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਿਆ ਰਾਮ ਕ੍ਰਿਸ਼ਨ ਸਿੰਘ। ਰੋਟੀ ਮੰਗਣ ਗਏ ਦੀ ਕਿਸੇ ਨੇ ਬਾਂਹ ਤੋੜਤੀ, ਟੁੱਟੀ ਹੋਈ ਬਾਂਹ ਲੈ ਕੇ ਉਵੇਂ ਹੀ ਤੁਰਿਆ ਫਿਰਦਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰਾਮ ਕ੍ਰਿਸ਼ਨ ਰਾਮ ਕ੍ਰਿਸ਼ਨ ਸਿੰਘ, ਪਿਤਾ ਦਾ ਨਾਮ ਹਰੀ ਸਿੰਘ, ਵੀਰ ਨੂੰ ਕੋਟਕਪੂਰਾ ਸ਼ਹਿਰ ਦੇ ਢੋਡਾ ਚੌਂਕ ਤੋਂ ਲੈ ਕੇ ਆਏ। ਇਹ ਵੀਰ ਦਾ ਪਰਿਵਾਰ ਕਿਸੇ ਟਾਈਮ ਬੜਾ ਤਕੜਾ ਮਸ਼ਹੂਰ ਵੈਦ ਸੀ, ਇਹਦੇ ਫਾਦਰ ਸਾਹਿਬ ਮਸ਼ਹੂਰ ਹਕੀਮ ਸੀ। ਅੰਮ੍ਰਿਤ ਧਾਰੇ ਦੀਆਂ ਗੋਲੀਆਂ ਵੇਚਦਾ ਇਹ ਨੌਜਵਾਨ ਕਦੋਂ ਕਮਲਾ ਹੋ ਗਿਆ, ਲੋਕਾਂ ਦੇ ਦੇਖਦੇ ਦੇਖਦੇ ਹੀ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਿਆ ਰਾਮ ਕ੍ਰਿਸ਼ਨ ਸਿੰਘ। ਓ ਰਾਮੇ ਬਾਈ ਕੀ ਹਾਲ ਨੇ?
ਤੈਨੂੰ ਦੂਰੋਂ ਮਿਲਣ ਆਏ ਬਾਈ, ਏਡੀ ਦੂਰੋਂ
ਬਾਬੇ ਕਿਵੇਂ ਆ?
ਓ ਰਾਮ ਕ੍ਰਿਸ਼ਨ ਬਾਈ ਕੀ ਹਾਲ ਨੇ? ਜੱਫੀ ਦਾ ਪਾਲਾ ਯਾਰ।
ਆਓ ਬਾਬੇ, ਆਓ ਬਾਬੇ,
ਬਾਈ, ਏਡੀ ਦੂਰੋਂ ਸਪੈਸ਼ਲ ਚੱਲ ਕੇ ਆਇਆ ਤੈਨੂੰ ਮਿਲਣ।
ਆਓ ਬਾਬੇ, ਬਾਬੇ, ਆਓ, ਆਓ।
ਰਾਮ ਕ੍ਰਿਸ਼ਨ ਕਿਵੇਂ ਆ? ਸਿਹਤਾਂ ਠੀਕ ਆ? ਅੰਬਰਧਾਰਾ ਅੰਬਰਧਾਰਾ ਗੋਲੀ ਕਹਿੰਦੇ ਤੁਸੀਂ ਬਣਾਉਂਦੇ ਸੀ?
ਚਾਹ ਬਾਈ ਨੂੰ
ਉਹ ਮੇਰਾ ਉਹ ਲਖਾਰਾ ਹੋਏਗਾ।
ਹਾਂ,
ਆਓ ਵਿਆਹ ਕੋਲੇ ਬਾਬਾ, ਉਹਦਾ ਕੋਲੇ ਫਿਰਦਾ ਮੈਂ। ਆਓ ਬਾਬੇ, ਉਹ ਕਬਰੀ ਨਹੀਂ ਹਰੀਆਂ ਪੈਰ ਚੁਨੀਆਂ ਨਾ ਡਮੇ ਲੈ ਰਹੀ ਪਈ ਸੱਟ ਵਾ ਗਏ ਆਵੇ
ਅੱਛਾ। ਹੂੰ ਆ ਬਾਂਹ ਤੇ ਕੀ ਵੱਜਿਆ? ਉਹ ਬਾਂਹ ਟੁੱਟ ਹੀ
ਟੁੱਟੀ ਆ
ਮੇਰੀ ਕੋਲ ਬਾਬੇ ਦਾਦਾ।
ਗਈ।
ਬਾਈ, ਇਹਨੂੰ ਕੋਈ ਨੇ ਕੁੱਟਤਾ ਸੀ, ਟੁੱਟੀ।
ਆਓ
ਉਦੋਂ ਬਾਅਦ ਇਹਨੇ ਬਾਂਹ ਐ ਬਦਲੀ।
ਆ ਤਾਂ ਬਾਂਹ ਹੀ ਟੁੱਟ ਗਈ।
ਇਹ ਵਿਚਾਰਾ ਉਦੋਂ ਦੀ ਬਾਂਹ ਹੀ ਲਈ ਫਿਰਦੇ ਆ ਜੀ।
ਲਿਆ ਲਿਆ ਪਕੜੇ ਹਰੀ ਆਵੇ ਬਟਾਉਣਾ ਨਹੀਂ।
ਹੁਣ ਵੀ
ਆਓ ਬੜੀ ਆ ਉਰੀ।
ਰਾਮ ਕ੍ਰਿਸ਼ਨ ਕੀ ਚੱਕਰ ਆ? ਤੇ ਕਿੱਡੇ ਵੱਡੇ ਪਰਿਵਾਰ ਦਾ ਮੁੰਡਾ ਯਾਰ, ਕੀ ਹਾਲ ਬਣਾਏ ਆ?
ਆਓ ਆਬਾ ਜੜਾ ਫਸਿਆ ਬਣਾਇਆ ਆਪਣੇ ਉਹ ਰਹੀ ਮੈਂ ਬੁੱਢੀ ਬਰੀ ਗਈ ਗਈ ਆਓ
ਹੱਥਾਂ ਦੇ ਉੱਤੇ ਕੀ ਲਿਖਿਆ ਫਿਰਦਾ? ਹੱਥਾਂ ਤੇ ਦੇਖੋ ਜੀ ਇਹਨੇ ਕਿਵੇਂ ਆਪਦੀਆਂ ਲਕੀਰਾਂ, ਕਿਸਮਤ ਦੀਆਂ ਲਕੀਰਾਂ ਮਿਟੀਆਂ ਪਈਆਂ ਜਮਾਂ ਹੀ।
ਜੱਦੇ ਆਬਾ ਤੁਰੇ ਫਿਰਦੇ ਨੇ। ਆਓ
ਦੇਖੋ ਲਕੀਰਾਂ ਦੀਂਦੀਆਂ ਹੀ ਨਹੀਂ ਹੱਥ ਦੀਆਂ।
ਆਓ ਛੋਲੇ ਨਾਲ ਘਰ ਬਣੇ ਮੂੰਹ ਦੇ ਬਾਅਦ ਦੂਆਂ ਦੇ ਬਾਅਦ।
ਆ ਇੱਕ ਡੰਡਾ ਛੱਡਦਾ ਹੀ ਨਹੀਂ ਹੱਥ ਦੇ ਵਿੱਚ, ਹੱਥ ਪੱਕਾ ਹੀ ਇਦਾਂ ਦਾ ਹੋਇਆ ਪਿਆ ਜਿਵੇਂ ਕਦੇ ਧੋਤਾ ਹੀ ਨਹੀਂ।
ਆਓ
ਤੇ ਆ ਬਾਂਹ ਤੁਸੀਂ ਦੇਖੋ ਕਿਵੇਂ ਟੁੱਟੀ ਹੋਈ ਆ ਤੇ ਲਟਕਦੀ ਆ ਬਾਂਹ। ਆ ਜਾ ਰਾਮ ਕਿਸ਼ਨ, ਆ ਜਾ। ਤੇ ਅੱਜ ਰਾਮ ਕਿਸ਼ਨ ਦਾ ਪਰਿਵਾਰ ਕਹਿੰਦੇ ਕਿਸੇ ਟਾਈਮ ਮਸ਼ਹੂਰ ਸੀ ਕੋਟਕਪੂਰੇ ਸ਼ਹਿਰ ਦੇ ਵਿੱਚ। ਹਰੀ ਸਿੰਘ ਸੀ ਜਿਹੜਾ ਰਾਮ ਕਿਸ਼ਨ ਦਾ ਡੈਡੀ ਨਾ, ਉਹ ਅੰਬਰਧਾਰੇ ਦੀਆਂ ਗੋਲੀਆਂ ਵੇਚਦਾ ਸੀ, ਅੱਖਾਂ 'ਚ ਪਾਉਣ ਵਾਲੀ ਦਵਾਈ ਵੇਚਦਾ ਸੀ,
ਅੰਬਰ ਤਾਂ
ਆਵੇ ਤੇਰੀ ਉਹਦੇ ਘਰ ਬਈ।
ਮਸ਼ਹੂਰ ਸੀ, ਵਧੀਆ ਪਰਿਵਾਰ ਦਾ।
ਆਓ ਚਣੀ
ਵਧੀਆ ਇੱਥੇ ਢੋਡਾ ਗਲੀ ਦੇ ਵਿੱਚ ਕੋਠੀ ਸੀ, ਜਿਹੜਾ ਪੌਸ਼ ਏਰੀਆ ਕੋਟਕਪੂਰੇ ਸ਼ਹਿਰ ਦਾ, ਉਹ ਵੀ ਵਿਕ ਗਿਆ, ਸਭ ਕੁਝ ਖਤਮ ਹੋ ਗਿਆ।
ਵੇ ਯਾ ਪਕੜੇ ਹਰੀ ਬਣਾਉਣੇ ਨਹੀਂ ਨਾ ਬਣੇ ਹਰੀ ਆਓ ਆਓ ਉਹ
ਪਿਓ ਵੀ ਮਰ ਗਿਆ, ਦੋ ਭਰਾ ਸੀ ਉਹ ਵੀ ਤੁਰ ਗਏ। ਅੱਜ ਰਾਮ ਕਿਸ਼ਨ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ, ਮੰਗ ਮੰਗ ਕੇ ਰੋਟੀ ਖਾਣ ਲਈ ਮਜਬੂਰ ਆ।
ਬਾਂਹ ਟੁੱਟੀ ਹੋਈ ਆ, ਲਟਕਦੀ ਆ ਬਾਂਹ, ਪਰ ਰਾਮ ਕ੍ਰਿਸ਼ਨ ਨੂੰ ਪੁੱਛਣ ਵਾਲਾ ਕੋਈ ਨਹੀਂ।
ਕਿਸੇ ਨੇ ਰੋਟੀ ਰੋਟੀ ਕਿਸੇ ਨੇ ਭਾਜੀ ਰੋਟੀ।
ਰਾਮ ਕ੍ਰਿਸ਼ਨ ਦੇ ਦੋ ਭਰਾ, ਉਹਨਾਂ ਦੀ ਵੀ ਮੌਤ ਹੋ ਗਈ, ਮਾਂ ਦੀ ਵੀ ਮੌਤ ਹੋ ਗਈ, ਪਿਓ ਦੀ ਵੀ ਮੌਤ ਹੋ ਗਈ। ਸੱਤ ਅੱਠ ਸਾਲ ਹੋ ਗਏ ਸੀ ਕਮਲਾ ਹੋ ਕੇ ਸੜਕਾਂ ਤੇ, ਮੈਂਟਲੀ Upset ਹੋ ਕੇ ਸੜਕਾਂ ਤੇ ਘੁੰਮਦਾ ਫਿਰਦਾ ਸੀ। ਉਹ ਮਾਂ ਪਿਓ ਦਾ ਪੁੱਤ ਜਿਨ੍ਹਾਂ ਦਾ ਕਿਤੇ ਨਾਮ ਚੱਲਦਾ ਸੀ ਕੋਟਕਪੂਰਾ ਮੰਡੀ 'ਚ। ਇਹਨਾਂ ਦਾ ਪਰਿਵਾਰ ਅੰਮ੍ਰਿਤਧਾਰੇ ਦੀਆਂ ਗੋਲੀਆਂ ਬਣਾਉਂਦੇ ਸੀ, ਉਹਨਾਂ ਦਾ ਆਪਦਾ ਇੱਕ ਬ੍ਰਾਂਡ ਸੀਗਾ, ਆਪਣਾ ਇੱਕ ਨਾਮ ਸੀਗਾ। ਪਰ ਵਕਤ ਬਹੁਤ ਕੁਝ ਬਦਲ ਦਿੰਦਾ, ਮਾੜਾ ਵਕਤ ਆਪਣਿਆਂ ਨੂੰ ਬਦਲ ਦਿੰਦਾ। ਤੇ ਰਾਮ ਕ੍ਰਿਸ਼ਨ ਸਿੰਘ ਦੇ ਪਰਿਵਾਰ ਦੇ ਵਿੱਚੋਂ ਵੀ ਇਹ ਰਿਸ਼ਤੇ ਜ਼ੀਰੋ ਹੋ ਗਏ, ਮਾਈਨਸ ਹੋ ਗਏ। ਨਹੀਂ ਕਿਤੇ ਇੰਨਾ ਸੋਹਣਾ ਸੁਨੱਖਾ ਮਾਂ ਪਿਓ ਦਾ ਪੁੱਤ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰੇ। ਮਾਂ ਪਿਓ ਮਰ ਗਏ, ਭਰਾ ਮਰ ਗਏ, ਬਾਕੀ ਰਿਸ਼ਤੇਦਾਰ ਤਾਂ ਹੈਗੇ ਸੀ। ਰੋਟੀ ਮੰਗਣ ਗਏ ਦੀ ਕਿਸੇ ਨੇ ਬਾਂਹ ਤੋੜਤੀ, ਟੁੱਟੀ ਹੋਈ ਬਾਂਹ ਲੈ ਕੇ ਉਵੇਂ ਹੀ ਤੁਰਿਆ ਫਿਰਦਾ ਆਪਦੀਆਂ ਉਹਨਾਂ ਗਲੀਆਂ ਦੇ ਵਿੱਚ, ਉਸੇ ਮਹੱਲੇ 'ਚ ਜਿੱਥੇ ਜੰਮਿਆ ਤੇ ਪਲਿਆ, ਜਿੱਥੇ ਪੜ੍ਹਿਆ। ਕਿੰਨੇ ਹੋਣਗੇ ਜਿਹੜੇ ਇਹਦੇ ਨਾਲ ਪੜ੍ਹੇ ਹੋਣਗੇ, ਕਿੰਨੇ ਹੋਣਗੇ ਜਿਹੜੇ ਇਹਦੇ ਨਾਲ ਜੰਮੇ ਹੋਣਗੇ। ਨਾ ਕਿਸੇ ਨੂੰ ਵੀ ਨਜ਼ਰ ਨਹੀਂ ਆਇਆ, ਕਿਸੇ ਨੇ ਵੀ ਫਰਜ਼ ਨਹੀਂ ਨਿਭਾਇਆ। ਭਰਾਵੋ ਤੇ ਭੈਣੋ, ਅੱਜ ਸਾਡੇ ਵਰਗੇ ਲੋਕਾਂ ਨੂੰ ਤੁਸੀਂ ਸਮਾਜ ਸੇਵੀ ਕਹੀ ਜਾਂਦੇ ਹੋ, ਅੱਜ ਸਾਡੇ ਵਰਗੇ ਲੋਕਾਂ ਨੂੰ ਤੁਸੀਂ ਸ਼ਾਬਾਸ਼ੀਆਂ ਦੇਈ ਜਾਂਦੇ ਹੋ, ਆਸ਼ਰਮ ਖੁੱਲੀ ਜਾਂਦੇ ਆ, ਤੁਸੀਂ ਦਾਨ ਦੇਈ ਜਾਂਦੇ ਹੋ, ਪਰ ਇਹ ਆਸ਼ਰਮਾਂ ਦੀ ਲੋੜ ਕਿਉਂ ਪਈ ਆ, ਇਸ ਗੱਲ ਤੇ ਵੀ ਧਿਆਨ ਦਿਓ। ਕਿਉਂ ਜ਼ਰੂਰਤ ਪਈ ਆ ਅੱਜ ਸਾਡੇ ਵਰਗੇ ਕਲਯੁਗੀ ਪਾਪੀ ਚੋਰ ਉਚੱਕਿਆਂ ਨੂੰ ਸਮਾਜ ਸੇਵੀ ਬਣਾਉਣ ਦੀ ਸਾਨੂੰ? ਕਿਉਂਕਿ ਅਸੀਂ ਸਾਰੇ ਸਮਾਜ ਸੇਵਾ ਹੀ ਕਰਦੇ ਸੀ ਪਹਿਲਾਂ ਲੋਕ, ਅਸੀਂ ਛੱਡਤੀ ਆ, ਤੇ ਤਾਂ ਕਰਕੇ ਸਾਡੇ ਵਰਗੇ ਕੁਝ ਲੋਕ ਸਮਾਜ ਸੇਵੀ ਬਣ ਗਏ ਨੇ ਹੁਣ। ਇਸ ਕਰਕੇ ਬੇਨਤੀ ਹੈ ਭਾਈ, ਤੁਸੀਂ ਵੀ ਸਮਾਜ ਸੇਵੀ ਹੋ, ਤੁਸੀਂ ਵੀ ਆਪਣੇ ਆਸ-ਪਾਸ ਨਿਗਾਹ ਰੱਖਿਆ ਕਰੋ, ਧਿਆਨ ਦਿਆ ਕਰੋ ਤੇ ਰਾਮ ਕ੍ਰਿਸ਼ਨ ਬਾਈ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ ਆ ਕੇ। ਕੋਈ ਨਹੀਂ ਮਿਲਣ ਆਉਂਦਾ, ਕੋਈ ਨਹੀਂ ਪੁੱਛਣ ਆਉਂਦਾ। ਧੰਨਵਾਦ ਆ ਬਾਈ ਦਾ, ਸੰਦੀਪ ਲਾਲ ਦਾ, ਜਿਹਨੇ ਸਾਨੂੰ ਦੱਸਿਆ, ਸਨ ਆਫ ਦਰਸ਼ਨ ਲਾਲ, ਜਿਹਦੇ ਸਦਕਾ ਸਾਨੂੰ ਸੇਵਾ ਦਾ ਮੌਕਾ ਮਿਲਿਆ, ਕਿਉਂਕਿ ਇਸ ਸ਼ਹਿਰ ਦੇ ਵਿੱਚ ਸਾਡਾ ਇੱਕ ਰਿਸ਼ਤਾ ਅਲੱਗ ਤਰ੍ਹਾਂ ਦਾ, ਸਾਡਾ ਲੱਕੀ ਗੁਪਤਾ ਵੀਰ ਵੀ ਇਸ ਸ਼ਹਿਰ ਦਾ, ਜਿਹੜਾ ਅੱਜ ਰੰਗੀ ਵਸਦਾ, ਉਹਨੂੰ ਮਿਲਣ ਗਏ ਸੀਗੇ ਤੇ ਉਦਣ ਇਸ ਵੀਰ ਬਾਰੇ ਕਿਸੇ ਨੇ ਦੱਸਿਆ ਤੇ ਇਹਨੂੰ ਵੀ ਨਾਲ ਲੈ ਆਏ। ਛੇ ਮਹੀਨੇ ਹੋ ਗਏ ਵੀਰ ਨੂੰ ਸਾਡੇ ਕੋਲੇ ਆਏ ਨੂੰ, ਕਰੀਬ ਚੌਵੀ ਦਸ ਵੀਹ ਸੌ ਚੌਵੀ ਨੂੰ ਲੈ ਕੇ ਆਏ ਸੀ ਬਾਈ। ਪਰ ਗੱਲ ਉਹੀ ਆ, ਨਾ ਨਾਨਕਿਆਂ ਚੋਂ ਨਾ ਕੋਈ ਦਾਦਕਿਆਂ ਚੋਂ। ਇਹੀ ਰੰਗ ਭਾਗ ਲੱਗੇ ਹੁੰਦੇ, ਗਾਣੇ ਵੱਜਦੇ ਹੁੰਦੇ, ਡੀਜੇ ਲੱਗੇ ਹੁੰਦੇ, ਇਹਦੇ ਘਰ ਦੇ ਵਿੱਚ ਸਾਰੇ ਰਿਸ਼ਤੇਦਾਰ ਹੋਣੇ ਸੀ। ਤੇ ਅੱਜ ਦਰ ਦਰ ਦੀਆਂ ਠੋਕਰਾਂ ਖਾਂਦਾ ਅੱਠ ਸਾਲ ਘੁੰਮਦਾ ਰਿਹਾ ਤੇ ਹੁਣ ਛੇ ਮਹੀਨੇ ਹੋ ਗਏ supneya da ghar ਆਏ ਨੂੰ ਵੀ ਕੋਈ ਦੇਖਣ ਤੱਕ ਨਹੀਂ ਆਇਆ। ਸੋਚਿਓ ਬਾਈ, ਵਿਚਾਰਿਓ ਬਾਈ, ਥੋੜੀ ਆਪਣੇ ਅੰਦਰ ਵੀ ਝਾਤ ਮਾਰਿਓ ਬਾਈ। waheguru ਜੀ ਕਾ ਖਾਲਸਾ, waheguru ਜੀ ਕੀ।